ਉਥੇ ਤੁਸੀਂ ਕਹਿੰਦੇ ਕਟੜ ਇਮਾਨਦਾਰ ਤੇ ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਸਮਗਲਰ ਨੇ ਮੇਰੇ ਤੇ ਐਨਡੀਪੀਐਸ ਦਾ ਪਰਚਾ ਝੂਠਾ 2015 ਦਾ ਭਗਵੰਤ ਮਾਨ ਦਾ ਵੀਡੀਓ ਤੁਸੀਂ ਸਭ ਨੇ ਦੇਖ ਲਿਆ ਜਦੋਂ ਮੇਰੇ ਤੇ 2017 ਚ ਮੁਕੱਦਮਾ ਬਣਾਇਆ ਗਿਆ ਭਗਵੰਤ ਆਣ ਕੇ ਕਹਿੰਦਾ ਵਾ ਹੱਥ ਉਤੇ ਉਤੇ ਕਰਕੇ ਤੇ ਖੈਰਾ ਬੇਗੁਨਾਹ ਹੈ ਬਦਲਾਖੋਰੀ ਹੈ ਉਸੇ ਮੁਕਦਮੇ ਵਿੱਚ ਮੈਨੂੰ ਅਰੈਸਟ ਸੁਪਰੀਮ ਕੋਰਟ ਦੇ ਜਿਹੜੇ ਸਮਨ ਕਵਾਸ਼ ਕੀਤੇ ਉਹਦੇ باوجود ਅਰੈਸਟ 4 ਜਨਵਰੀ ਨੂੰ ਮੇਰੀ ਜ਼ਮਾਨਤ ਹੋ ਰਹੀ ਆ 11 ਵਜੇ ਜ਼ਮਾਨਤ ਹੋਣੀ ਸੀ ਇਹਨਾਂ ਨੂੰ ਪਤਾ ਲੱਗ ਗਿਆ 2:10 ਤੇ ਰਾਤ ਦੇ ਹਨੇਰਿਆਂ ਵਿੱਚ ਇਹਨਾਂ ਵਿਅਕਤੀਆਂ ਨੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੈਂ ਤੁਹਾਡੇ ਵਿੱਚ ਵਾਪਸ ਆ ਗਿਆ ਪਰ ਉੱਥੇ ਕੱਟੜ ਇਮਾਨਦਾਰ ਠੱਗੀਆਂ ਮਾਰ ਕੇ ਵੀ ਇੱਥੇ ਸਾਨੂੰ ਸਮਗਲਰ ਬੇਈਮਾਨ ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਪਰਚੇ ਸਾਰੇ ਹੀ ਕਰਪਟ ਸਾਰੇ ਹੀ ਮਾੜੇ ਉਹ ਵੀ ਜੇ ਸਾਰੇ ਮਾੜੇ ਆ ਤੇ ਫਿਰ ਤੁਸੀਂ ਦੱਸੋ ਕਟਾਰੂ ਚੱਕ ਤੇ ਕੀ ਐਕਸ਼ਨ ਲਿਆ ਵਾ ਸਰਬਜੀਤ ਕੌਰ ਮਾਣੂ ਕੇ ਕੋਠੀ ਦੱਬੀ ਐ ਨਾ ਰਹੀ ਦੀ ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ ਵਾ ਤੁਹਾਡੇ ਫੌਜਾ ਸਰਾਰੀ ਸਿੰਗਲਾ ਨਿਤ ਦਿਨ ਤੁਹਾਡੇ ਐਮ ਐਲ اے ਖੱਡਾਂ ਦੀ ਲੁੱਟ ਕਰਦੇ ਨੇ ਥਾਣਿਆਂ ਚੋਂ ਪੈਸੇ ਕਰਦੇ ਨੇ ਇਕੱਠੇ ਤਹਿਸੀਲਾਂ ਚੋਂ ਪੈਸੇ ਕਰਦੇ ਨੇ ਇਕੱਠੇ ਤੁਸੀਂ ਉਹਨਾਂ ਤੇ ਕੀ ਐਕਸ਼ਨ ਦਿਆ ਵਾ ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ ਜਿਹੜਾ ਤੁਹਾਡੇ ਖਿਲਾਫ ਬੋਲਦਾ ਉਹੀ ਬੇਈਮਾਨ ਹੋਗੇ ਤੁਸੀਂ ਦਾ ਐਕਟਿਵਿਸਟ ਵੀ ਨ ਛੱਡੇ ਜਿਹੜੇ ਕੱਲ ਤੱਕ ਤੁਹਾਡੇ ਮਿੱਤਰ ਸੀਗੇ ਭਾਨੇ ਸਿੱਧੂ ਆਰਕੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਛੁੱਟਿਆ ਹੈ ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ ਪਰ ਦੋਸਤੋ ਅੱਛੀ ਤਰ੍ਹਾਂ ਗੱਲ ਸੁਣ ਲੈਣਾ ਤੁਹਾਡੂ ਇਸ ਸਟੇਜ ਤੋਂ ਕਹਿਣਾ ਠੀਕ ਹੈ ਪਰਚੇ ਹੋ ਗਏ ਚਾਰ ਮਹੀਨੇ ਜੇਲ੍ਹ ਚ ਵੀ ਰਹਿਣਾ ਪਿਆ ਪਰ ਮੈਂ ਫਿਰ ਤੁਹਾਡੇ ਸਾਹਮਣੇ ਪਰਨ ਕਰਦਾ ਔਰ ਉਹ ਹੰਕਾਰ ਨਾ ਸਮਝੋ ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦਾ ਤੇ ਆ ਜਿਹੜਾ ਸਾਹਮਣੇ ਸਾਡੇ ਇਕੱਠ ਪੇਠਾ ਕਾਂਗਰਸ ਦੇ ਸਾਰੇ ਵਰਕਰਾਂ ਦਾ ਪੰਜਾਬ ਤੁਹਾਡੇ ਸਿਰ ਤੇ ਕਹਿਣਾ ਕਿ ਭਗਵੰਤ ਜੇ ਤੇਰਾ ਦਿਲ ਠੰਡਾ ਨਹੀਂ ਹੋਇਆ ਹੋਰ ਪਰਚੇ ਕਰ ਲੈ ਪਰ ਖੇਰੇ ਦੀ ਜ਼ੁਬਾਨ ਬੰਦ ਨਹੀਂ ਹੋਵੇਗੀ ਉਹ ਕਾਂਗਰਸ ਦੇ ਵਰਕਰਾਂ ਤੇ ਕਾਂਗਰਸ ਦੀ ਪਾਰਟੀ ਦੇ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਬੋਲਦੀ ਰਹੇਗੀ ਮੇਰੇ ਵੀਰੋ ਸੋ ਸਾਰੀ ਗੱਲ ਨੂੰ ਰਾਜਨੀਤਿਕ ਤੌਰ ਤੇ ਸਮਝੋ ਬਹੁਤ ਕੁਝ ਅਸੀਂ ਇਸ ਗੱਠਚੋੜ ਦੇ ਉਲਟ ਨਹੀਂ ਗਏ ਉੱਪਰਲੇ ਗੱਠਚੋੜ ਦੇ ਹੱਕ 'ਚਾਂ ਪਰ ਪੰਜਾਬ ਦੇ ਵਿੱਚ ਕੋਈ ਤੋਕ ਹੀ ਨਹੀਂ ਗਈ ਇੱਕ ਨੰਬਰ ਦੀ ਪਾਰਟੀ ਐਮਐਲਏ ਦੇ ਸਾਹਮਣੇ ਨਾਲ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਹਰਾਵੇ ਤੁਸੀਂ ਆਪਣੇ ਲੜੋ ਇਲੈਕਸ਼ਨ ਅਸੀਂ ਇਲੈਕਸ਼ਨ ਤੇ ਮੋੜ ਕੇ ਅਸੀਂ ਇੰਡੀਆ ਅਲਾਈਅንስ ਵਿੱਚ ਦਿੱਲੀ ਜਾ ਕੇ ਭਾਜਪਾ ਦੇ ਖਿਲਾਫ ਇਸ ਦੇਸ਼ ਨੂੰ ਬਚਾਉਣ ਵਾਸਤੇ ਜਮਹੂਰੀਅਤ ਬਚਾਉਣ ਵਾਸਤੇ ਸੰਵਿਧਾਨ ਬਚਾਉਣ ਵਾਸਤੇ ਹਕੂਕ ਬਚਾਉਣ ਵਾਸਤੇ ਧਰਮਾਂ ਨੂੰ ਬਚਾਉਣ ਵਾਸਤੇ ਇਸ ਸੁੰਦਰ ਬੁਲਸਤੇ ਨੂੰ ਬਚਾਉਣ ਵਾਸਤੇ ਸਾਰੇ ਇੰਡੀਆ ਅਲਾਈਅንስ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ ਹੋਰਾਂ ਲੋਕਾਂ ਨੇ ਵੀ ਬੋਲਣਾ ਕੈਪਟਨ ਸੰਦੀਪ ਸਿੰਘ ਦੀ ਤੁਹਾਡਾ ਸ਼ੁਕਰ ਔਰ ਇਸੇ ਤਰ੍ਹਾਂ ਟਿਕ ਕੇ ਗੱਲ ਸੁਣਨੀ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਜਿਹੜੇ ਸਾਡੇ ਲੀਡਰ ਆਏ ਨੇ